ਆ ਖੁਸ਼ੀਆਂ ਦੇ ਜਕਾਰੇ ਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ।
ਅਸੀਂ ਵਾਰਸਾਂ ਪੰਥ ਦੀ ਆਤਮਾ ਦੇ ਪੂਜਾ ਕੀਤੀ ਹੈ ਜਿਸ ਦੀ ਨਿਹੰਗ ਬਣ ਕੇ। ਉਹ ਕਦੇ ਸੂਲੀਆਂ ਤੇ, ਕਦੇ ਚਰਖੜੀਆਂ ਤੇ, ਕਦੇ ਤੀਰ ਤੇ ਕਦੇ ਤਫੰਗ ਬਣ ਕੇ। ਉਹ ਅਸੀਂ ਜੰਮੇ ਦਾ ਸ਼ਮਾ ਨੂੰ ਨੂਰ ਚੜਿਆ, ਮਰੀਏ ਕਿੰਜ ਨਾ ਫਿਰ ਪਤੰਗ ਬਣ ਕੇ। ਉਹ ਮੌਤ ਸੁੰਦਰ ਸੁਹਾਗਣ ਖਾਲਸੇ ਦੀ, ਜਿਉਂਦੀ ਅੰਗ ਬਣ ਕੇ ਤੇ ਮਰਦੀ ਸੰਗ ਬਣ ਕੇ।
ਗਤਕਾ ਸਿੱਖਾਂ ਦੀ ਜੰਗੀ ਕਲਾ ਏ, ਜਿਸ 'ਚ ਜੰਗਬੰਦੀ ਤੇ ਦੁਸ਼ਮਣਾਂ ਨਾਲ ਟਾਕਰਾ ਕਰਨ ਦੀ ਪੂਰੀ ਕਲਾ ਹੁੰਦੀ ਹੈ। ਨਿਹੰਗ ਸਿੰਘ ਇਸ ਕਲਾ ਦੇ ਮਾਹਰ ਹੁੰਦੇ ਨੇ। ਇਹ ਧਰਮ ਦੀ ਰੱਖਿਆ ਕਰਨ ਦੀ ਲੋੜ ਤੋਂ ਉਤਪੰਨ ਹੁੰਦਾ ਏ, ਪਰ ਇਹ ਆਤਮਾ ਅਤੇ ਸਰੀਰ ਦੇ ਏਕੀਕਰਨ ਤੇ ਵੀ ਆਧਾਰਿਤ ਹੈ। ਇਸ ਲਈ ਇਸ ਨੂੰ ਆਮ ਤੌਰ ਤੇ ਅਧਿਆਤਮਕ ਅਤੇ ਸਰੀਰਕ ਅਭਿਆਸ ਦੋਵੇਂ ਮੰਨਿਆ ਜਾਂਦਾ ਏ ਤੇ ਇਸੇ ਕਲਾ ਨੂੰ ਹੁਣ ਨੌਜਵਾਨਾਂ 'ਚ ਜਾਗਰੂਕਤਾ ਲਿਆਉਣ ਲਈ ਜਾਂ ਫਿਰ ਕਹਿ ਲਈਏ ਕਿ ਨੌਜਵਾਨਾਂ 'ਚ ਇਸ ਕਲਾ ਨੂੰ ਉਭਾਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਕਈ ਥਾਵਾਂ ਤੇ ਅਖਾੜੇ ਲੱਗਦੇ ਨੇ, ਕਈ ਥਾਵਾਂ ਤੇ ਕੈਂਪ ਲੱਗਦੇ ਨੇ ਤੇ ਉਹਨਾਂ ਕੈਂਪਾਂ ਦੇ ਵਿੱਚ ਨੌਜਵਾਨਾਂ ਨੂੰ ਗੱਤਕੇ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ, ਗੱਤਕੇ ਪ੍ਰਤੀ ਜਾਣਕਾਰੀ ਉਹਨਾਂ ਨੌਜਵਾਨਾਂ ਨੂੰ ਦਿੱਤੀ ਜਾਂਦੀ ਹੈ, ਜਿਸ ਤੇ ਚੱਲਦਿਆਂ ਹੁਣ ਖਾਲਸਾ ਸਾਜਨਾ ਦਿਹਾੜੇ ਮੌਕੇ ਬੀਤੇ ਦਿਨੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਮੋਹਾਲੀ ਰਜਿਸਟਰਡ ਵੱਲੋਂ ਪੰਜਾਬ ਗੱਤਕਾ ਐਸੋਸੀਏਸ਼ਨ ਅਤੇ ਖਾਲਸਾ ਅਕਾਲ ਪੁਰਖ ਕੀ ਫੌਜ ਗੱਤਕਾ ਅਖਾੜਾ ਕੁਰਾਲੀ ਦੇ ਸਹਿਯੋਗ ਨਾਲ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਫੇਸ ਅੱਠ ਮੋਹਾਲੀ ਵਿਖੇ ਵਿਰਸਾ ਸੰਭਾਲ ਗੱਤਕਾ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਮੁਕਾਬਲਿਆਂ 'ਚ ਪੂਰੇ ਪੰਜਾਬ ਭਰ ਦੀਆਂ ਚੋਟੀ ਦੀਆਂ ਬਾਰਾਂ ਟੀਮਾਂ ਨੇ ਹਿੱਸਾ ਲਿਆ।
ਅਸ ਕਿਰਪਾਨ ਖੰਡੋ ਖੜਗ ਤੁਮ ਕਿਤੇ ਬਰਿਆਰ ਤੀਰ, ਸਭ ਸਰੋਹੀ ਸਾਥੀ ਯਹ ਹਮਾਰੇ ਪੀਰ। ਪੀਰ ਤੂੰ ਹੀ ਸਾਥੀ ਤੂੰ ਹੀ, ਤੂੰ ਹੀ ਤਬਰ ਦਰਬਾਰ, ਨਾਮ ਤਿਹਾਰੋ ਜੋ ਜਪੈ ਪਾਏ ਸਿੱਧ ਬਾਪਰ। ਓ ਅਸੀਂ ਪੁੱਤ ਦਸ਼ਮੇਸ਼ ਦੇ, ਓਏ ਅਸੀਂ ਪੁੱਤ ਦਸ਼ਮੇਸ਼ ਦੇ, ਇਹ ਨਾ ਸਮਝਿਓ ਕਿ ਥਾਂ ਥਾਂ ਤੇ ਸੀਸ ਝੁਕਾ ਦਿਆਂਗੇ। ਓਏ ਅਸੀਂ ਪੜ੍ਹਿਆ ਸਿੱਖੀ ਦਾ ਸਕੂਲ ਅੰਦਰ, ਵੈਰੀ ਆਪਣੇ ਨੂੰ ਪੜ੍ਹਨੇ ਪਾ ਦਿਆਂਗੇ। ਓਏ ਅਸੀਂ ਪੁੱਤ ਦਸ਼ਮੇਸ਼ ਦੇ, ਓਏ ਅਸੀਂ ਪੁੱਤ ਦਸ਼ਮੇਸ਼ ਦੇ, ਓ ਛਿੰਦੇ ਵੀਰ ਜੁਝਾਰ, ਓ ਵੱਟ ਵੱਟ ਕਰਦੀ ਏ ਟੱਕਰ ਜਦ ਹੋਈ ਏ ਜੰਗ ਵਿਚਕਾਰ। ਉਹ ਤਾਈਓ ਲੋਕੀ ਆਖਦੇ ਸਿੰਘ ਹੁੰਦੇ ਸਰਦਾਰਾਂ ਦੇ ਸਰਦਾਰ। ਉਹ ਜੰਗ ਲੱਗੀ ਜਾਂ ਮੋਰਚੇ ਪੈ ਲਾਉਣੇ, ਉਹ ਜੰਗ ਲੱਗੀ ਜਾਂ ਮੋਰਚੇ ਪੈ ਲਾਉਣੇ, ਉਹ ਸਦਾ ਸਿੰਘਾਂ ਨੇ ਖੂਨ ਨਾਲ ਝੱਟ ਕੀਤੀ, ਉਹ ਪੁੱਟ ਕੇ ਜਮੂਰਾਂ ਨਾਲ ਸਾਡਾ ਮਾਸ ਖਾਧਾ। ਉਹ ਦੱਸੋ ਕਿਹੜੇ ਸਿੰਘਾਂ ਨਾਲ ਘੱਟ ਕੀਤੀ? ਉਹ ਪਰ ਬਖਸ਼ਿਆ ਨੀ ਵੈਰੀ ਉਹ ਬੰਦਾ ਜਿਹਨੇ ਸ਼੍ਰੀ ਹਰਿਮੰਦਰ ਸਾਹਿਬ ਵੱਲ ਅੱਖ ਕੀਤੀ।
ਜ਼ਿਲ੍ਹਾ ਐਸੋਸੀਏਸ਼ਨ ਦੇ ਪ੍ਰਧਾਨ ਅਕਵਿੰਦਰ ਸਿੰਘ ਗੋਸਲ ਅਤੇ ਜਨਰਲ ਸਕੱਤਰ ਦਵਿੰਦਰ ਸਿੰਘ ਜੁਗਨੀ ਦੀ ਰਹਿਨੁਮਾਈ ਹੇਠ ਇਸ ਪੂਰੇ ਪ੍ਰੋਗਰਾਮ ਦੀਆਂ ਤਿਆਰੀਆਂ ਹੋਈਆਂ। ਵੱਖ-ਵੱਖ ਅਖਾੜਿਆਂ ਦੇ ਸਿੰਘਾਂ ਨੇ ਜੰਗਜੂ ਕਲਾ ਦੇ ਕਰਤੱਵ ਵਿਖਾਏ ਤੇ ਜਿਹੜੀ ਸੰਗਤ ਉੱਥੇ ਮੌਜੂਦ ਸੀ, ਉਸ ਸੰਗਤ ਨੇ ਇਸ ਸ਼ਸਤਰ ਵਿਦਿਆ ਦਾ ਆਨੰਦ ਮਾਣਿਆ। ਸਿੰਘਾਂ ਦੀ ਹੌਸਲਾ ਅਫਜ਼ਾਈ ਲਈ ਪੰਜਾਬ ਗੱਤਕਾ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਰਜਿੰਦਰ ਸਿੰਘ ਸੋਹਲ ਅਤੇ ਜਨਰਲ ਸਕੱਤਰ ਬਲਜਿੰਦਰ ਸਿੰਘ ਤੂਰ ਪਹੁੰਚੇ। ਵਿਸ਼ੇਸ਼ ਤੌਰ ਤੇ ਪੰਜਾਬੀ ਹਾਸਰਸ ਕਲਾਕਾਰ ਗੁਰਪ੍ਰੀਤ ਸਿੰਘ ਘੁੱਗੀ ਵੀ ਪਹੁੰਚੇ, ਜਿਨ੍ਹਾਂ ਉੱਥੇ ਮੌਜੂਦ ਸੰਗਤਾਂ, ਨਿਹੰਗ ਸਿੰਘਾਂ ਅਤੇ ਨਿੱਕੇ ਨਿੱਕੇ ਭੁਜੰਗੀਆਂ ਵਿੱਚ ਇੰਜ ਜੋਸ਼ ਭਰਿਆ।
ਬਹੁਤ ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਦਾ ਜਵਾਬ ਜ਼ਰੂਰ ਗੱਜ ਕੇ ਦੇਈਦਾ ਜੀ। ਕਈ ਵਾਰੀ ਹੁੰਦਾ ਕਿ ਅਸੀਂ ਦਸ ਕੁ ਵਾਰੀ ਫਤਿਹ ਪਹਿਲੋਂ ਬੁਲਾ ਚੁੱਕੇ ਹਾਂ, ਪਰ ਫਤਿਹ ਜਿੰਨੀ ਵਾਰੀ ਵੀ ਬੁਲਾਈ ਜਾਵੇ ਉਹ ਉਹਦੀ ਇੰਟੈਂਸਿਟੀ ਵੱਧਦੀ ਜਾਂਦੀ ਹੈ, ਉਹ ਮੱਠੀ ਨਹੀਂ ਪੈਂਦੀ। ਵਾਹਿਗੁਰੂ ਜੀ ਕਾ ਖਾਲਸਾ। ਕਿਉਂਕਿ ਜੇ ਇਸ ਚਾਰ ਦੀਵਾਰੀ ਚੋਂ ਇਹ ਫਤਿਹ ਨਹੀਂ ਗੂੰਜੇਗੀ ਤੇ ਫਿਰ ਹੋਰ ਕਿੱਥੋਂ ਗੂੰਜੇਗੀ ਜਾ ਕੇ। ਸੋ ਅੱਜ ਸਾਡੇ ਵਾਸਤੇ, ਅਸੀਂ ਹਮੇਸ਼ਾ ਮੰਚ ਤੋਂ ਕਹਿੰਦੇ ਹਾਂ ਬਹੁਤ ਖੁਸ਼ੀ ਦੀ ਗੱਲ ਹੈ, ਪਰ ਇਹ ਖੁਸ਼ੀ ਦੀ ਗੱਲ ਤਾਂ ਬਹੁਤ ਛੋਟੀ ਰਹਿ ਜਾਂਦੀ ਹੈ। ਬੜੇ ਮਾਣ ਵਾਲੀ, ਬੜੇ ਫਖਰ ਵਾਲੀ ਗੱਲ ਹੈ ਕਿ ਇਹ ਚੀਜ਼ ਜੋ ਸਾਲਾਂ ਤੋਂ, ਸਦੀਆਂ ਤੋਂ ਮੈਂ ਕਹਾਂਗਾ ਮਿਸਿੰਗ ਸੀ, ਇਹਦੇ ਬਾਰੇ ਕਿਸੇ ਦਾ ਧਿਆਨ ਹੀ ਨਹੀਂ ਸੀ ਗਿਆ, ਅੱਜ ਇੱਕ ਬੜੀ ਸੁਚੱਜੀ ਸ਼ੁਰੂਆਤ ਦੇਖ ਰਿਹਾ ਮੈਂ। ਗੱਤਕਾ ਸਾਡੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਾਨੂੰ ਆਤਮ ਰੱਖਿਆ ਲਈ ਉਹ ਕੀਤੀ ਹੋਈ ਬਖਸ਼ਿਸ਼, ਔਰ ਆਤਮ ਰੱਖਿਆ ਤੋਂ ਵੀ ਜ਼ਿਆਦਾ ਜ਼ਰੂਰੀ ਕਿਸੇ ਨਿਰਬਲ ਦੀ ਰੱਖਿਆ ਲਈ, ਕਿਸੇ ਲੋੜਵੰਦ ਦੀ ਰੱਖਿਆ ਲਈ ਬਖਸ਼ਿਸ਼ ਕੀਤੀ ਹੋਈ ਇੱਕ ਐਸੀ ਸ਼ਸਤਰ ਕਲਾ ਜਿਹਨੂੰ ਅਸੀਂ ਗੱਤਕਾ ਦੇ ਨਾਮ ਨਾਲ ਜਾਣਦੇ ਹਾਂ, ਉਹ ਵਿਸਰ ਰਹੀ ਸੀ, ਉਹ ਲੋਕਾਂ ਦੇ ਚੇਤਿਆਂ ਚੋਂ ਬਾਹਰ ਜਾ ਰਹੀ ਸੀ। ਅੱਜ ਉਹਨੂੰ ਪੁਨਰ ਜੀਵਿਤ ਕੀਤਾ ਮੈਂ ਕਹਾਂਗਾ, ਉਹਨੂੰ ਸਮਾਜ ਦੇ ਵਿੱਚ ਇੱਕ ਇੰਨੀ ਖੂਬਸੂਰਤੀ ਦੇ ਨਾਲ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇੱਕ ਜਿੱਥੇ ਬਹੁਤ ਵੱਡੀ ਗੱਲ ਹੈ, ਉੱਥੇ ਸਮੇਂ ਦੀ ਬਹੁਤ ਵੱਡੀ ਲੋੜ ਸੀ, ਕਿਉਂਕਿ ਹਥਿਆਰ ਸ਼ਸਤਰ ਇੱਕ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਦੀ ਅਹਿਮੀਅਤ ਦੱਸੀ ਹੈ। ਕਦੋਂ? ਪਹਿਲੋਂ ਹਲੀਮੀ, ਪਹਿਲੋਂ ਨਿਮਰਤਾ, ਪਰ ਜਦੋਂ ਉਹਦੇ ਨਾਲ ਗੱਲ ਨਾ ਬਣੇ, ਦੁਨੀਆ ਦਾ ਹਰ ਹੀਲਾ ਵਰਤ ਕੇ ਦੇਖ ਲਓ, ਜਦੋਂ ਸ਼ਾਂਤੀ ਕੋਈ ਤੁਹਾਡੀ ਨਾ ਸਮਝੇ, ਜਦੋਂ ਤੁਹਾਡੀ ਮੁਹੱਬਤ ਦੇ ਸੁਨੇਹੇ ਕਿਸੇ ਨੂੰ ਸਮਝ ਨਾ ਆਉਂਦੇ ਹੋਣ, ਜਦੋਂ ਤੁਹਾਡੀ ਮਿੰਨਤ ਕਿਸੇ ਦੇ ਸਿਰ ਦੇ ਉੱਪਰੋਂ ਲੰਘ ਜੇ, ਜਦੋਂ ਤੁਹਾਡਾ ਸਮਝਾਇਆ ਕਿਸੇ ਦੇ ਪੱਲੇ ਨਾ ਪਵੇ, ਕੋਈ ਜ਼ੁਲਮ ਦੀਆਂ ਹੱਦਾਂ ਟੱਪੇ, ਫਿਰ ਗੁਰੂ ਸਾਹਿਬ ਨੇ ਦੱਸਿਆ ਕਿ ਇਹ ਸ਼ਸਤਰ ਕਲਾ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਚੂੰ ਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੀਲੇ ਖਤਮ ਹੋ ਜਾਣ, ਪਹਿਲੋਂ ਸਾਰੇ ਕਰਕੇ ਵੇਖੋ, ਪਰ ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੀਲੇ ਖਤਮ ਹੋ ਜਾਣ, ਉਦੋਂ ਸ਼ਮਸ਼ੀਰ ਦੇ ਦਸਤੇ ਨੂੰ ਹੱਥ ਪਾ ਲੈਣਾ ਚਾਹੀਦਾ ਫਿਰ। ਪਰ ਸਤਿ ਸ੍ਰੀ ਅਕਾਲ। ਪਰ ਸ਼ਮਸ਼ੀਰ ਦੇ ਦਸਤੇ ਨੂੰ ਵੀ ਹੱਥ ਤਾਂ ਹੀ ਪਾਵਾਂਗੇ ਨਾ ਜੇ ਸਾਨੂੰ ਉਹਨੂੰ ਹੱਥ ਪਾ ਕੇ ਚਲਾਉਣੀ ਵੀ ਆਉਂਦੀ ਹੋਏਗੀ। ਲੋਕੀ ਅੱਜ ਕੱਲ੍ਹ ਇਹ ਵੀ ਕਹਿੰਦੇ ਕਿ ਜ਼ਮਾਨਾ ਬਹੁਤ ਅੱਗੇ ਲੰਘ ਗਿਆ, ਹੁਣ ਤੇ ਪਰਮਾਣੂ ਬੰਬ ਦਾ ਜ਼ਮਾਨਾ ਹੈ।
ਪਰ ਜੋ ਕਲਾ ਕੌਸ਼ਲ, ਜੋ ਸਾਨੂੰ ਤਰਬੀਅਤ ਸਾਡੇ ਮਾਲਕ ਨੇ ਦਿੱਤੀ ਹੈ ਨਾ, ਉਹ ਤੋਪਾਂ ਬੰਬਾਂ ਤੋਂ ਵੀ ਅੱਗੇ ਦੀ ਹੈ, ਕਿਉਂਕਿ ਉਹਦੇ ਅੰਦਰ ਇੱਕ ਜਜ਼ਬਾ ਹੈ, ਉਹਦੇ ਅੰਦਰ ਇੱਕ ਸਾਰਥਿਕਤਾ ਜਿਹੜੀ ਸਾਨੂੰ ਅੱਗੇ ਹੋ ਕੇ ਲੜਨਾ ਸਿਖਾਉਂਦੀ ਹੈ। ਉਹ ਤੁਸੀਂ ਹਥਿਆਰਾਂ ਦੇ ਨਾਲ ਜਿੰਨੇ ਮਰਜ਼ੀ ਲੈਸ ਹੋ ਕੇ ਚਲੇ ਜਾਓ, ਪਰ ਜਦ ਤੱਕ ਇੱਥੇ ਜਿਗਰਾ ਨਹੀਂ ਬਖਸ਼ਿਆ ਨਾ ਤੁਹਾਨੂੰ ਮਾਲਕ ਨੇ, ਤੁਹਾਡੇ ਕੋਲੋਂ ਗੁਲੇਲ ਵੀ ਨਹੀਂ ਚੱਲਣੀ ਉਦੋਂ ਤੱਕ। ਇੱਥੇ ਜਿਗਰਾ ਚਾਹੀਦਾ। ਸੋ ਇਹ ਜਿਹੜੀ ਗੱਤਕੇ ਦੀ ਕਲਾ, ਇਹ ਸਿਰਫ ਤੁਹਾਨੂੰ ਕਲਾ ਸਿਰਫ ਤਲਵਾਰ ਘੁਮਾਉਣਾ ਨਹੀਂ ਸਿਖਾਉਂਦੀ, ਤੁਹਾਨੂੰ ਜਿਗਰਾ ਵੀ ਬਖਸ਼ਦੀ ਹੈ, ਤੁਹਾਨੂੰ ਉਹ ਬਚਨ ਯਾਦ ਕਰਾਉਂਦੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਕਿ ਚਿੜੀਆਂ ਸੇ ਮੈਂ ਬਾਜ ਤੁੜਾਊਂ। ਇਹ ਚਿੜੀਆਂ ਨਾਲ ਬਾਜ ਤੋੜਨ ਦਾ ਮਾਲਕ ਨੇ ਸਾਨੂੰ ਰਸਤਾ ਦੱਸਿਆ। ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਉਹ ਕਹਿੰਦੇ ਮੇਰਾ ਨਾਮ ਜਦੋਂ ਵੀ ਲਿਆ ਜਾਏਗਾ ਉਸ ਕੌਮ ਨੂੰ ਯਾਦ ਕਰਕੇ ਲਿਆ ਜਾਏਗਾ ਜਿਹਨੂੰ ਜ਼ੁਲਮ ਦੇ ਅੱਗੇ ਲੜਨਾ ਆਉਂਦਾ, ਜਿਹਨੂੰ ਜ਼ੁਲਮ ਦੇ ਅੱਗੇ ਖੜਨਾ ਆਉਂਦਾ। ਸਾਡੀ ਹੁਣੇ ਫਿਲਮ ਆਈ ਸੀ ਇੱਕ ਮਸਤਾਨੇ, ਉਹਦੇ 'ਚ ਮੈਂ ਕੋਸ਼ਿਸ਼ ਕੀਤੀ ਕਿ ਇਸ ਕਲਾ ਨੂੰ ਜਿੰਨੇ ਕੁ ਵੀ ਆਪਣੇ ਹਸਤੀ ਮੁਤਾਬਕ ਸਕਰੀਨ ਤੇ ਪੇਸ਼ ਕਰ ਸਕਾਂ, ਮੈਂ ਕੀਤਾ ਉਹਨੂੰ। ਪਰ ਉਹਦੇ ਵਿੱਚ ਜਿਹੜੀ ਖਾਸ ਗੱਲ ਇਹੀ ਸੀ ਦੇਖਣ ਵਾਲੀ ਕਿ ਜਦੋਂ ਉਹ ਬੰਦੇ ਇਸ ਕੌਮ ਦੇ ਨਾਲ ਸੰਬੰਧ ਵੀ ਨਹੀਂ ਰੱਖਦੇ, ਉਹ ਲੋਕ ਜਿਹੜੇ ਇੱਧਰੋਂ ਉੱਧਰੋਂ ਫੜੇ ਸੀ, ਕਈ ਲੋਕਾਂ ਨੇ ਇਹ ਵੀ ਕਿਹਾ ਕਿ ਫਿਲਮ ਸ਼ੁਰੂ ਸ਼ੁਰੂ 'ਚ ਹੋਰ ਤਰ੍ਹਾਂ ਦੀ ਹੈ, ਬਾਅਦ 'ਚ ਬਹੁਤ ਵਧੀਆ ਹੋ ਗਈ। ਉਹਦਾ ਇੱਕ ਕਾਰਨ ਹੈ, ਡਾਇਰੈਕਟਰ ਪ੍ਰੋਡਿਊਸਰ ਕਮਲੇ ਨਹੀਂ, ਉਹ ਸ਼ੁਰੂ ਤੋਂ ਵੀ ਫਿਲਮ ਇਦਾਂ ਦੀ ਰੱਖ ਸਕਦੇ ਸੀ, ਪਰ ਉਹਨਾਂ ਨੇ ਇਹ ਦੱਸਣਾ ਸੀ ਕਿ ਆਮ ਸਧਾਰਨ ਲੋਕ, ਕੋਈ ਉਹਨਾਂ ਚੋਂ ਨਿੱਕੀ ਮੋਟੀ ਚੋਰੀ ਕਰਨ ਵਾਲਾ, ਕੋਈ ਛੋਟੇ ਮੋਟੇ ਕਾਰੋਬਾਰ ਦੇ ਵਿੱਚ ਹੀ ਖੁਸ਼ ਹੈ, ਕੋਈ ਦੁਨੀਆ ਤੋਂ ਤਿਆਗੀ ਹੋ ਕੇ ਪਰੇ ਚਲਾ ਗਿਆ, ਪਰ ਜਦੋਂ ਉਹ ਇਕੱਠੇ ਹੁੰਦੇ ਨੇ, ਜਦੋਂ ਉਹਨਾਂ ਤੇ ਸਤਿਗੁਰੂ ਦੀ ਰਹਿਮਤ ਹੁੰਦੀ ਹੈ, ਜਦੋਂ ਉਹ ਗੁਰੂ ਸਾਹਿਬ ਦੀ ਕੌਮ ਨੂੰ ਦੁਨੀਆ ਦੇ ਵਿੱਚ ਕਿਸ ਕਿਰਦਾਰ ਦੇ ਨਾਲ ਵਿਚਰਦੀ ਹੈ ਉਹ ਦੇਖਦੇ ਨੇ, ਜਦੋਂ ਉਹਦੇ ਬਾਰੇ ਸੁਣਦੇ ਆ, ਉਹਨਾਂ ਤੇ ਅਸਰ ਹੁੰਦਾ ਹੈ। ਤੇ ਜਦੋਂ ਇੱਕ ਮੋਮੈਂਟ ਆ ਜਾਂਦੀ ਹੈ, ਉਹ ਬਾਣਾ ਪਾ ਲੈਂਦੇ ਨੇ, ਜਦੋਂ ਅਰਦਾਸ ਹੁੰਦੀ ਹੈ, ਫੇਰ ਜੋ ਉਹਨਾਂ ਦੇ ਅੰਦਰ ਖੂਨ ਖੌਲਦਾ, ਜੋ ਖੂਨ ਉਬਾਲੇ ਮਾਰਦਾ ਨਾ, ਉਹ ਦਿਖਾਉਣ ਲਈ ਜ਼ਰੂਰੀ ਸੀ ਕਿ ਪਹਿਲਾਂ ਉਹਨਾਂ ਦੀ ਸਧਾਰਨਤਾ ਦਿਖਾਈ ਜਾਵੇ ਕਿ ਮਹਾਰਾਜ ਚਿੜੀਆਂ ਤੋਂ ਬਾਜ ਕਿਵੇਂ ਬਣਾਉਂਦੇ ਨੇ। ਤਾਂ ਨਾਦਰ ਸ਼ਾਹ ਕਹਿ ਕੇ ਗਿਆ ਸੀ ਕਿ ਜੇ ਨਕਲੀ ਇਦਾਂ ਦੇ ਨੇ ਨਾ, ਤੇ ਫਿਰ ਅਸਲੀ ਕਿੱਦਾਂ ਦੇ ਹੋਣਗੇ। ਕਹਿੰਦੇ ਤਿਆਰੀ ਕਰ ਲੈ, ਜਿਹੜੀ ਗੱਦੀ ਤੇ ਤੂੰ ਬੈਠਾ ਨਾ, ਇੱਕ ਦਿਨ ਇਹ ਇੱਥੇ ਰਾਜ ਕਰਨਗੇ, ਔਰ ਲਾਹੌਰ ਦੀ ਗੱਦੀ ਤੇ ਫਿਰ ਤੁਸੀਂ ਰਾਜ ਕੀਤਾ।
ਬੋਲੇ ਸੋ ਨਿਹਾਲ।
ਕਿਉਂਕਿ ਜੰਗ ਕਦੇ ਵੀ ਸਾਡਾ ਸ਼ੌਂਕ ਨਹੀਂ। ਮੇਰੇ ਉਹ ਮਸਤਾਨੇ ਦੀਆਂ ਇੰਟਰਵਿਊਜ਼ ਚੱਲਦੀਆਂ ਸੀ, ਉਹਦੇ 'ਚ ਮੈਂ ਇੱਕ ਗੱਲ ਕਹੀ ਸੀ, ਦੁਨੀਆ 'ਚ ਕਿਤੇ ਵੀ ਇਤਿਹਾਸ ਪੜ੍ਹ ਕੇ ਦੇਖ ਲਿਓ, ਪੰਜ ਹਜ਼ਾਰ ਸਾਲ ਪੁਰਾਣਾ ਇਤਿਹਾਸ ਇਸ ਦੁਨੀਆ ਦਾ, ਦੁਨੀਆ 'ਚ ਜਿੰਨੀਆਂ ਲੜਾਈਆਂ ਹੋਈਆਂ ਜਾਂ ਤੇ ਜ਼ਰ ਪਿੱਛੇ ਹੋਈਆਂ, ਠੀਕ ਹੈ ਜੀ, ਜਾਂ ਜ਼ਰ ਜ਼ਮ- ਆਹ ਜਿਹੜਾ ਖਜ਼ਾਨਾ, ਪੈਸਾ, ਜਾਂ ਜੋਰੂ ਪਿੱਛੇ ਹੋਈਆਂ, ਔਰਤ ਪਿੱਛੇ ਲੜਾਈ ਹੋਈ ਹੈ, ਜਾਂ ਜ਼ਰ ਪਿੱਛੇ ਜਾਂ ਜੋਰੂ ਪਿੱਛੇ ਤੇ ਜਾਂ ਜ਼ਮੀਨ ਪਿੱਛੇ। ਦੁਨੀਆ 'ਚ ਜਿੰਨੀਆਂ ਲੜਾਈਆਂ ਹੋਈਆਂ, ਔਰ ਇੱਕੋ ਹੀ ਕੌਮ ਤੁਹਾਡੀ, ਤੁਹਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ, ਤੁਸੀਂ ਹਮੇਸ਼ਾ ਚੌਥੀ ਲੜਾਈ ਲੜੀ ਹੈ, ਉਹ ਹੈ ਜ਼ੁਲਮ ਦੀ ਲੜਾਈ। ਕੋਈ ਖਾਲਸੇ ਦੀ ਲੜਾਈ ਮੈਨੂੰ ਦੱਸ ਦਿਓ ਜਿਹੜੀ ਜ਼ਰ ਵਾਸਤੇ ਹੋਵੇ, ਜੋਰੂ ਵਾਸਤੇ ਹੋਵੇ ਜਾਂ ਜ਼ਮੀਨ ਵਾਸਤੇ ਹੋਵੇ। ਇਹ ਜਦੋਂ ਵੀ ਲੜਾਈ ਖਾਲਸੇ ਨੇ ਲੜੀ ਹੈ, ਚੌਥੀ ਲੜਾਈ ਲੜੀ ਹੈ ਔਰ ਜ਼ੁਲਮ ਦੀ ਲੜਾਈ, ਜ਼ੁਲਮ ਦੇ ਖਿਲਾਫ, ਜ਼ਾਲਮ ਦੇ ਅੱਗੇ ਹਮੇਸ਼ਾ ਹਿੱਕ ਡਾਹ ਕੇ ਖੜਾ ਹੋਇਆ ਖਾਲਸਾ। ਉਹ ਤਾਂ ਹੀ ਜਿਹੜਾ ਮੇਰਾ ਕਰੈਕਟਰ ਸੀ ਕਲੰਦਰ, ਉਹ ਦੱਸਿਆ ਸੀ ਕਿ ਬਚਪਨ 'ਚ ਉਹ ਸਿੰਘਾਂ ਨਾਲ ਰਿਹਾ, ਉਹਨੇ ਦੇਖਿਆ ਸਿੰਘਾਂ ਨੂੰ ਵਿਚਰਦਿਆਂ। ਉਹ ਜਦੋਂ ਕਹਿੰਦਾ ਨਾ ਕਿ ਅਸਲੀ ਲੜਾਈ ਦੇਖਣਾ ਚਾਹੁੰਦਾ ਨਾਦਰ, ਤਾਂ ਉਹ ਕਲੰਦਰ ਸੋਚ ਗਿਆ ਸੀ ਵੀ ਹੁਣ ਕੀ ਹੋਣ ਵਾਲਾ, ਕੀ ਕ- ਕੌਤਕ ਹੋਣਾ ਇੱਥੇ, ਕੀ ਭਾਣਾ ਵਰਤਣਾ। ਉਹਨੇ ਤਾਂ ਬੜੇ ਕੌਨਫੀਡੈਂਸ ਨਾਲ ਕਿਹਾ ਸੀ, ਨਾਦਰ ਜੰਗ ਦੇਖਣਾ ਚਾਹੁੰਦਾ ਨਾ, ਜੰਗ ਦਿਖਾਵਾਂਗੇ, ਜੰਗ ਦਿਖਾਵਾਂਗੇ, ਔਰ ਜੰਗ ਵੀ ਐਸੀ ਦਿਖਾਵਾਂਗੇ ਸਦੀਆਂ ਯਾਦ ਰੱਖਣਗੀਆਂ। ਇਹ ਸੀ ਜਜ਼ਬਾ ਜਿਹੜਾ ਕਲੰਦਰ ਨੂੰ ਪਤਾ ਸੀ ਕਿ ਤੁਸੀਂ ਜਿਹੜਾ ਪੰਗਾ ਲੈ ਲਿਆ, ਕਿੱਥੇ ਗੱਲ ਮੁੱਕਣੀ ਹੈ ਜਾ ਕੇ ਹੁਣ। ਸੋ ਉਸ ਜਜ਼ਬੇ ਨੂੰ ਬਿਆਨ ਕਰਦਾ ਇਹ ਇੰਨਾ ਇੱਕ ਖੂਬਸੂਰਤ ਇਵੈਂਟ ਸ਼ੁਰੂ ਹੋਇਆ, ਕਿਉਂਕਿ ਇਹ ਸਾਡੇ
ਪੰਜਾਬ ਗੱਤਕਾ ਐਸੋਸੀਏਸ਼ਨ ਦੇ ਜਨਰਲ ਸਕੱਤਰ ਬਲਜਿੰਦਰ ਸਿੰਘ ਤੂਰ ਨੇ ਆਈ ਹੋਈ ਸੰਗਤ ਨੂੰ ਗੱਤਕੇ ਦੇ ਭਵਿੱਖ ਬਾਰੇ ਅਤੇ ਮੌਜੂਦਾ ਚੱਲ ਰਹੇ ਕੰਮਾਂ ਬਾਰੇ ਜਾਣਕਾਰੀ ਉਹਨਾਂ ਦੇ ਨਾਲ ਸਾਂਝੀ ਕੀਤੀ। ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਮੋਹਾਲੀ ਜ਼ਿਲ੍ਹੇ ਦਾ ਨਾਮ ਪੂਰੇ ਦੇਸ਼ ਵਿੱਚ ਰੋਸ਼ਨ ਕਰਨ ਬਾਰੇ ਫੁੱਟਬਾਲ ਕੋਚ ਜਸਮੀਤ ਸਿੰਘ ਮਿੰਟੂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਦੌਰਾਨ ਪ੍ਰਭਾਵ ਸਟੂਡੀਓ ਦੇ ਡਾਇਰੈਕਟਰ ਅਸ਼ਵਨੀ ਕੁਮਾਰ, ਗੁਰਪ੍ਰੀਤ ਕੌਰ, ਐਸਜੀਪੀਸੀ ਮੈਂਬਰ ਪਰਮਜੀਤ ਕੌਰ ਲਾਂਡਰਾ, ਐਸਜੀਪੀਸੀ ਮੈਂਬਰ ਚਰਨਜੀਤ ਸਿੰਘ ਚੰਨਾ ਕਾਲੇਵਾਲ, ਪਰਮਜੀਤ ਸਿੰਘ ਚੌਹਾਨ, ਕੁਲਦੀਪ ਸਿੰਘ ਸਮਾਣਾ, ਵਪਾਰ ਮੰਡਲ ਮੋਹਾਲੀ ਪ੍ਰਧਾਨ ਵਨੀਤ ਵਰਮਾ, ਸਮਾਜ ਸੇਵੀ ਜਗਦੇਵ ਸਿੰਘ ਮਲੋਆ, ਗੱਤਕਾ ਕੋਚ ਜੀਤ ਸਿੰਘ ਮੋਹਾਲੀ, ਰਾਸ਼ਟਰਪਤੀ ਅਵਾਰਡ ਜੇਤੂ ਮਲਕੀਤ ਸਿੰਘ ਖਾਲਸਾ ਅਤੇ ਵੱਖ-ਵੱਖ ਗੁਰੂ ਘਰਾਂ ਦੇ ਪ੍ਰਧਾਨਾਂ ਨੇ ਵੀ ਹਾਜ਼ਰੀ ਲਵਾਈ। ਜੇਤੂ ਟੀਮਾਂ ਨੂੰ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਨਗਦੀ ਇਨਾਮ ਅਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਪੰਜਾਬੀ ਕਲਾਕਾਰ ਸੁਖੀ ਬਰਾੜ, ਹਰਦੀਪ ਸਿੰਘ, ਲਖਬੀਰ ਸਿੰਘ ਗੱਤਕਾ ਕੋਚ, ਅਰਦਾਸ ਫਾਊਂਡੇਸ਼ਨ ਦੇ ਸਮੂਹ ਮੈਂਬਰ ਗੱਬਰ ਸਿੰਘ, ਅੰਮ੍ਰਿਤਸਰ, ਸੰਜੇ ਕੁਮਾਰ ਇਲੈਕਸ਼ਨ ਤਹਿਸੀਲਦਾਰ, ਗੁਰਬਖਸ਼ ਸਿੰਘ ਨੋਡਲ ਅਫਸਰ, ਹਰਸੰਗਤ ਸਿੰਘ, ਜਸਪਾਲ ਸਿੰਘ ਮਟੌਰ, ਅਰੁਣ ਗੋਇਲ, ਕੇਸਰ ਸਿੰਘ ਕੰਬਾਲਾ, ਹਰਵਿੰਦਰ ਸਿੰਘ ਐਮਸੀ, ਸਤਨਾਮ ਸਿੰਘ ਅਤੇ ਭੰਗੜਾ ਕੋਚ ਹਰਮਨ ਰਤਨ ਦਰੂਹਾ ਨੇ ਵੀ ਹਾਜ਼ਰੀ ਭਰੀ।
ਝੋਂਕ ਦਿੱਤਾ ਔਰ ਗੱਤਕਾ ਖਿਡਾਰੀਆਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਤੁਸੀਂ ਗੁਰੂ ਸਾਹਿਬਾਨ ਦੀ ਖੇਡ ਨਾਲ ਜੁੜੇ ਰਹੋ। ਜਿੰਨੀਆਂ ਹੋਰ ਦੂਸਰੀਆਂ ਖੇਡਾਂ ਨੇ, ਚਾਹੇ ਫੁੱਟਬਾਲ ਦੀ ਗੱਲ ਕਰ ਲਓ, ਹਾਕੀ ਦੀ ਗੱਲ ਕਰ ਲਓ, ਕ੍ਰਿਕਟ ਦੀ ਗੱਲ ਕਰ ਲਓ, ਜੋ ਮਾਣ ਸਨਮਾਨ ਉਹ ਖਿਡਾਰੀਆਂ ਨੂੰ ਅੱਜ ਮਿਲ ਰਿਹਾ ਹੈ ਨੈਸ਼ਨਲ ਪੱਧਰ ਤੇ, ਉਹ ਪੱਧਰ ਤੇ ਅਸੀਂ ਗੱਤਕਾ ਖਿਡਾਰੀਆਂ ਨੂੰ ਲੈ ਕੇ ਗਏ ਹਾਂ ਔਰ ਇਸ ਦੀ ਸਾਨੂੰ ਬੇਹੱਦ ਜਿੱਥੇ ਖੁਸ਼ੀ ਹੈ, ਉੱਥੇ ਖਿਡਾਰੀ ਤੇ ਉਹਨਾਂ ਦੇ ਮਾਪੇ ਵਧਾਈ ਦੇ ਪਾਤਰ ਨੇ। ਅੱਜ ਜਦੋਂ ਗੱਤਕੇ ਨੂੰ ਇਹ ਮੁਕਾਮ ਹਾਸਲ ਹੋਇਆ ਤਾਂ ਵਿੱਚ ਕੁਛ ਹਮੇਸ਼ਾ ਹੀ ਕਿਸੇ ਵੀ ਕੰਮ ਦੇ ਵਿੱਚ ਆਪਣਾ ਪਰਸਨਲ ਹਿੱਤ ਦੇਖਣ ਵਾਲੇ ਲੋਕ ਵੀ ਸ਼ਾਮਲ ਹੋ ਜਾਂਦੇ ਨੇ ਔਰ ਗੱਤਕੇ ਦੇ ਨਾਂ ਤੇ ਕਈਆਂ ਨੇ ਕੁਝ ਦੁਕਾਨਦਾਰੀਆਂ ਵੀ ਖੋਲ੍ਹੀਆਂ, ਜਿਨ੍ਹਾਂ ਦਾ ਮਕਸਦ ਸਿਰਫ ਖਿਡਾਰੀਆਂ ਨੂੰ ਗੁੰਮਰਾਹ ਕਰਨਾ, ਉਹਨਾਂ ਨੂੰ ਉਹਨਾਂ ਦੇ ਟੈਲੈਂਟ ਨੂੰ ਮਿਸਯੂਜ਼ ਕਰਨਾ ਔਰ ਕਿਤੇ ਨਾ ਕਿਤੇ ਆਪਣੀ ਸਰਕਾਰੀ ਦਰਬਾਰੇ ਪਹੁੰਚ ਦਿਖਾ ਕੇ ਉੱਥੋਂ ਫੰਡਿੰਗ ਹਾਸਲ ਕਰਨੀ। ਸੋ ਮੈਂ ਸਾਰੇ ਖਿਡਾਰੀ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਪਲੀਜ਼ ਇਹੋ ਜਿਹਿਆਂ ਤੋਂ ਥੋੜ੍ਹਾ ਜਿਹਾ ਸੁਚੇਤ ਰਹਿਣ ਦੀ ਲੋੜ ਹੈ। ਆਪਣੇ ਟੈਲੈਂਟ ਨੂੰ ਅਜਾਈਂ ਨਾ ਗਵਾਓ। ਪਰਮਾਤਮਾ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੁਹਾਡੇ ਤੇ ਕਿਰਪਾ ਹੈ, ਤੁਸੀਂ ਬਹੁਤ ਅੱਛੇ ਖਿਡਾਰੀ ਹੋ। ਆਪਣੇ ਇਸ ਟੈਲੈਂਟ ਨੂੰ ਉਸ ਪਰਮਾਤਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਔਰ ਸਾਡੇ ਸਿੱਖ ਪੰਥ ਦੀ ਜੋ ਇਹ ਵਿਰਾਸਤ ਹੈ, ਇਹਨੂੰ ਅੱਗੇ ਲਿਜਾਣ 'ਚ ਵਰਤੋ, ਨਾ ਕਿ ਕਿਸੇ ਦੇ ਨਿੱਜੀ ਹਿੱਤਾਂ ਦੇ ਲਈ ਉਸ ਦੀ ਕਠਪੁਤਲੀ ਬਣੋ। ਮੈਂ ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਨੂੰ ਵੀ ਜ਼ਰੂਰ ਇਹ ਦੱਸਣਾ ਚਾਹਾਂਗਾ ਕਿ ਗੁਰੂ ਸਾਹਿਬ ਦੀ ਜਿਹੜੀ ਖੇਡ ਹੈ ਬਹੁਤ ਪਵਿੱਤਰ ਖੇਡ ਹੈ। ਅੱਜ ਜਿਹੜੇ ਤੁਸੀਂ ਮੰਚ ਤੇ ਇਹ ਗੱਤਕਾ ਦੇਖ ਰਹੇ ਹੋ, ਇਸ ਦੇ ਵਿੱਚ ਸਰਦਾਰ ਜਗਦੀਸ਼ ਸਿੰਘ ਕੁਰਾਲੀ ਜਿਹੜੇ ਸਾਡੇ ਪੰਜਾਬ ਦੇ ਕੋਆਰਡੀਨੇਟਰ ਵੀ ਨੇ, ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਬੜੀ ਮਿਹਨਤ ਕੀਤੀ। ਮੇਰੇ ਵੀਰ ਦਵਿੰਦਰ ਸਿੰਘ ਜੁਗਨੀ ਜੀ, ਜਿਹੜੇ ਕਿ ਇੱਕ ਸਰਕਾਰੀ ਜਿੱਥੇ ਸੇਵਾਵਾਂ ਨਿਭਾਉਂਦੇ ਨੇ, ਪਤਾ ਨਹੀਂ ਕਿੰਨੀ ਕੁ ਪ੍ਰਮਾਤਮਾ ਨੇ ਐਨਰਜੀ ਬਖਸ਼ੀ ਇਹਨਾਂ ਨੂੰ, ਇਹ ਭੰਗੜੇ ਦੀ ਦੁਨੀਆ ਵਿੱਚ, ਗੱਤਕੇ ਦੀ ਦੁਨੀਆ 'ਚ ਪੂਰੀ ਹਿੰਮਤ ਦੇ ਨਾਲ ਲੱਗੇ ਰਹਿੰਦੇ ਨੇ। ਔਰ ਸਾਡੇ ਮੋਹਾਲੀ ਦੇ ਜਿਹੜੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਗੋਸਲ ਜੀ, ਸੋ ਬਹੁਤ ਵਧਾਈ ਦੇ ਪਾਤਰ ਨੇ। ਔਰ ਜਗਤਾਰ ਸਿੰਘ ਜੀ, ਇਹਨਾਂ ਦੀ ਸਮੁੱਚੀ ਟੀਮ, ਜਿੰਨੇ ਵੀ ਇੱਥੇ ਬਹੁਤ ਸੋਹਣਾ ਪ੍ਰਬੰਧ ਦੇਖ ਰਹੇ ਆ ਕਿ ਜਿੱਦਾਂ ਦੀ ਸਟੇਜ ਵਾਕਈ ਇੱਕ ਸਟੇਟ ਲੈਵਲ ਦਾ ਪ੍ਰੋਗਰਾਮ ਹੈ। ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਵਿਸਾਖੀ ਦੇ ਉੱਤੇ ਜੇਕਰ ਇਹ ਪ੍ਰੋਗਰਾਮ ਹੋ ਰਿਹਾ ਹੈ, ਜਿਹਨੂੰ ਅਸੀਂ ਸਟੇਟ ਲੈਵਲ ਦਾ ਨਾਂ ਦਿੱਤਾ ਹੈ, ਵਾਕਈ ਉਹ ਪੱਧਰ ਹੈ। ਔਰ ਇਸ ਨੂੰ ਆਉਣ ਵਾਲੇ ਸਮੇਂ 'ਚ ਮੈਂ ਬੇਨਤੀ ਵੀ ਕਰਾਂਗਾ ਜੁਗਨੀ ਜੀ ਨੂੰ, ਗੋਸਲ ਸਾਹਿਬ ਨੂੰ ਕਿ ਤੁਹਾਡੇ ਕੋਲ, ਅਮਰਜੀਤ ਵੀਰ ਜੀ, ਕਿ ਸਾਰਿਆਂ ਕੋਲ ਬਹੁਤ ਸਮਰੱਥਾ ਹੈ। ਆਪਾਂ ਅਗਲੀ ਵਾਰ ਇਸ ਤੋਂ ਘੱਟੋ ਘੱਟ ਚਾਰ ਗੁਣਾ ਵੱਡਾ ਪ੍ਰੋਗਰਾਮ ਕਰਨਾ ਹੈ।
ਇਹ ਤੁਹਾਡੇ ਤੋਂ ਮੈਂ ਪ੍ਰੋਮਿਸ ਲੈ ਕੇ ਜਾਣਾ ਹੈ ਕਿ ਜਿੱਥੇ ਬੈਠਣ ਲਈ ਮੈਂ ਦੇਖ ਰਿਹਾ ਪਿੱਛੇ ਸੰਗਤ ਨੂੰ ਜੇ ਕਿਸੇ ਨੂੰ ਕੁਰਸੀ ਨਹੀਂ ਮਿਲੀ, ਉਹਦੇ ਲਈ ਮੈਂ ਮਾਫੀ ਮੰਗਦਾ ਕਿ ਥੋੜ੍ਹੀ ਜਿਹੀ ਅਸੁਵਿਧਾ ਜ਼ਰੂਰ ਤੁਹਾਨੂੰ ਹੋਈ ਹੈ, ਪਰ ਅਗਲੀ ਵਾਰ ਘੱਟੋ ਘੱਟ ਇੱਥੇ ਇੰਨੀਆਂ ਕੁ ਕੁਰਸੀਆਂ ਹੋਣ ਕਿ ਸੰਗਤ ਆਪਣੀ ਸਾਰੀ ਬੈਠੇ। ਔਰ ਤੁਹਾਡੇ ਕੋਲੋਂ ਸੰਗਤ ਤੋਂ ਅਸੀਂ ਇਹ ਵਾਅਦਾ ਚਾਹੁੰਦੇ ਹਾਂ ਕਿ ਗੁਰੂ ਸਾਹਿਬਾਨ ਦੀ ਇਸ ਖੇਡ ਦੇ ਉੱਤੇ ਐਦਾਂ ਹੀ ਮਿਹਰ ਭਰੇ ਹੱਥ ਤੁਸੀਂ ਵੀ ਰੱਖਣਾ, ਕਿਉਂਕਿ ਸੰਗਤ ਸਭ ਤੋਂ ਉੱਤੇ ਹੁੰਦੀ ਹੈ। ਆਪਣੇ ਬੱਚਿਆਂ ਨੂੰ ਇਸ ਗੇਮ ਨਾਲ ਜੋੜੋ। ਸ੍ਰੀ ਅਕਾਲ। ਸਭ ਤੋਂ ਉੱਤੇ ਸੰਗਤ ਹੈ। ਜਿੰਨੀਆਂ ਮੇਰੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ ਨੇ, ਆਪਣੇ ਬੱਚਿਆਂ ਨੂੰ ਇਸ ਗੇਮ ਨਾਲ ਜੋੜੋ। ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਫਿਜ਼ੀਕਲ ਫਿਟ ਰੱਖੋਗੇ, ਸਭ ਤੋਂ ਵੱਡਾ ਕਲੰਕ ਹੈ ਇਸ ਟਾਈਮ ਜਿਹੜਾ ਸਾਡੇ ਪੰਜਾਬ ਤੇ ਹੈ, ਉਹ ਨਸ਼ੇ ਦਾ। ਔਰ ਇੱਕੋ ਇੱਕ ਖੇਡ ਹੈ ਗੱਤਕਾ, ਜਿਹਦੇ ਬਾਰੇ ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਕੋਈ ਵੀ ਇੱਥੇ ਜਿੰਨੇ ਬੱਚੇ ਖੇਡੇ ਨੇ, ਬੇਸ਼ੱਕ ਡੋਪ ਟੈਸਟ ਕਰਾ ਲਓ, ਕੋਈ ਬੱਚਾ ਨਸ਼ਾ ਨਹੀਂ ਕਰਦਾ, ਕਿਉਂਕਿ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੀ ਇੰਨੀ ਹੈ, ਉਹਨਾਂ ਦੀ ਰਹਿਮਤ ਇੰਨੀ ਹੈ ਕਿ ਗੱਤਕੇ ਵਾਲਾ ਕਦੇ ਇਸ ਪਾਸੇ ਨੂੰ ਸੋਚ ਨਹੀਂ ਸਕਦਾ। ਇਸ ਲਈ ਜੇ ਤੁਸੀਂ ਬੱਚੇ ਨੂੰ ਇਸ ਪਾਸੇ ਜੋੜਦੇ ਹੋ, ਜਿੱਥੇ ਬਾਕੀ ਖੇਡਾਂ ਦੀ ਗ੍ਰੇਡੇਸ਼ਨ ਨਾਲ ਪਲੇਅਰ ਅੱਗੇ ਜਾਂਦਾ ਹੈ, ਬੱਚਿਆਂ ਦੀ ਤਰੱਕੀ ਹੁੰਦੀ ਹੈ, ਇਸ ਖੇਡ 'ਚ ਵੀ ਤੁਹਾਡੇ ਬੱਚਿਆਂ ਨੂੰ ਮੌਕਾ ਮਿਲੇਗਾ, ਇਸ ਦਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਔਰ ਮੈਨੂੰ ਇੱਕ ਬਹੁਤ ਵਧੀਆ ਚਲੋ ਸੁਝਾਅ ਵੀ ਹੈ ਕਿ ਜਿਹੜੇ ਇਸ ਵਾਰ ਹੁਣ ਇਲੈਕਸ਼ਨ ਹੋਣੇ ਆ, ਸਾਡਾ ਕਿਉਂਕਿ ਮਕਸਦ ਹੁੰਦਾ ਅਸੀਂ ਬਹੁਤ ਹਮੇਸ਼ਾ ਕਹਿੰਦੇ ਆਪਣੀ ਦੇਸ਼, ਕੌਮ, ਆਪਣੇ ਧਰਮ ਬਾਰੇ ਹਮੇਸ਼ਾ ਸੁਚੇਤ ਰਹੋ, ਚੰਗੀ ਗੱਲ ਸੋਚਦੇ ਰਹੋ, ਨੈਗੇਟਿਵਿਟੀ ਤੋਂ ਬਚੋ। ਤੇ ਸਾਡੇ ਕੋਲ ਜਿਹੜਾ ਇੱਕ ਮੌਕਾ ਮਿਲਣਾ ਹੈ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੋਟ ਪਾਉਣ ਦਾ, ਇਹ ਸਾਰੇ ਮੇਰੇ ਜਿਹੜੇ ਬੱਚੇ ਤੁਸੀਂ ਆਏ ਹੋ ਅਠਾਰਾਂ ਸਾਲ ਤੋਂ ਉੱਤੇ ਹੋ, ਜਿਨ੍ਹਾਂ ਨੇ ਪਹਿਲੀ ਵਾਰ ਪਾਉਣੀ ਹੁੰਦੀ ਹੈ, ਬੜਾ ਸੋਚ ਸਮਝ ਕੇ ਪ੍ਰਮਾਤਮਾ ਨੇ ਜੋ ਬੁੱਧ ਬਖਸ਼ੀ ਉਹ ਸਾਰੀ ਸੰਗਤ ਨੇ ਇਸ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ, ਕਿਉਂਕਿ ਇਹੀ ਲੋਕ ਨੇ ਜਦੋਂ ਅੱਗੇ ਜਾ ਕੇ ਆਪਣੇ ਨੁਮਾਇੰਦਿਆਂ ਨੇ ਕੁਛ ਸਾਡੇ ਲਈ ਨੀਤੀਆਂ ਘੜਨੀਆਂ ਹੁੰਦੀਆਂ ਨੇ ਤਾਂ ਸਾਡੀ ਸਮਝ ਜਿੱਦਾਂ ਦੀ ਹੋਏਗੀ ਉਹੋ ਜਿਹੀ ਉਹ ਵਰਤਣਗੇ। ਤੇ ਨਾਲ ਦੀ ਨਾਲ ਜਿਹੜੀ ਮੈਂ ਗੱਲ ਗੱਤਕੇ ਦੀ ਕਰ ਰਿਹਾ ਸੀ ਕਿ ਜਦੋਂ ਤੁਸੀਂ ਬੇਟਾ ਇਸ ਗੇਮ ਦੇ ਵਿੱਚ ਖੇਡਣਾ ਹੈ, ਤੁਹਾਨੂੰ ਸਾਰੀਆਂ ਜਿੰਨੀਆਂ ਸਹੂਲਤਾਂ ਵੀ ਕੋਈ ਦੇਸ਼ ਜਾਂ ਸਰਕਾਰ ਆਪਣੇ ਖਿਡਾਰੀਆਂ ਨੂੰ ਦੇ ਸਕਦੀ ਹੈ, ਉਹ ਸਾਰੀਆਂ ਤੁਹਾਨੂੰ ਅਸੀਂ ਦਵਾਵਾਂਗੇ। ਇਹ ਗੱਤਕਾ ਫੈਡਰੇਸ਼ਨ ਆਫ the India ਦਾ ਵਾਅਦਾ ਹੈ। ਇਸ ਲਈ ਦਿਨ ਰਾਤ ਲੱਗੇ ਹੋਏ ਆ, ਪਰ ਤੁਸੀਂ ਇਹ ਵਾਅਦਾ ਕਰਨਾ ਹੈ ਕਿ ਗੁਰੂ ਸਾਹਿਬਾਨ ਦੀ ਖੇਡ ਨੂੰ ਨਸ਼ੇ ਤੋਂ ਦੂਰ ਰੱਖ ਕੇ, ਪਾਰਸ਼ੈਲਿਟੀ ਤੋਂ ਦੂਰ ਰੱਖ ਕੇ, ਜਦੋਂ ਤੁਸੀਂ ਬਾਣਾ ਪਾ ਲੈਣਾ, ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਹਰ ਸਟੇਜ ਤੋਂ ਕਿ ਤੁਸੀਂ ਉਹ ਸਾਹਿਬਜ਼ਾਦਿਆਂ ਦਾ ਰੂਪ ਹੁੰਦੇ ਹੋ, ਤਾਂ ਤੁਹਾਡੇ ਵਿੱਚ ਕਿਰਦਾਰ ਵੀ ਉਹ ਸਾਹਿਬਜ਼ਾਦਿਆਂ ਦਾ ਹੋਣਾ ਚਾਹੀਦਾ ਹੈ। ਕਦੇ ਇਹ ਨਹੀਂ ਕਰਨਾ ਕਿ ਅਸੀਂ ਬਾਣਾ ਪਾ ਲਿਆ, ਦਸਤਾਰ ਸਜਾ ਲਈ, ਦਮਾਲਾ ਸਜਾ ਲਿਆ, ਪਰ ਸਾਡਾ ਕੋਈ ਕਰਮ ਇਹੋ ਜਿਹਾ ਹੋਵੇ ਜਿਹੜਾ ਉਹਨਾਂ ਦੇ ਇਖਲਾਕ ਤੋਂ ਨੀਵਾਂ ਹੋਵੇ। ਸਾਡੇ ਕਰਕੇ ਸਾਡੇ ਉਹ ਭਰਾ ਜਿਹੜੇ ਅਜੀਤ ਸਿੰਘ, ਜੁਝਾਰ ਸਿੰਘ ਇੱਥੋਂ ਸਾਡੇ ਲਈ ਜਾਨਾਂ ਵਾਰ ਗਏ, ਉਹਨਾਂ ਦਾ ਸਿਰ ਕਦੇ ਨੀਵਾਂ ਨਾ ਹੋਵੇ। ਇਸ ਲਈ ਇਹ ਬਾਣੇ ਦੀ ਲਾਜ ਵੀ ਅਸੀਂ ਰੱਖਣੀ ਹੈ। ਔਰ ਇੰਨਾ ਕੁਛ ਕਹਿੰਦਾ ਹੋਇਆ ਮੈਂ ਇੱਕ ਵਾਰ ਫਿਰ ਤੋਂ।
ਅਕੈਡਮੀ ਚੱਲੇਗੀ, ਸੋ ਉਸ ਦੇ ਲਈ ਬੇਨਤੀ ਕਰਦੇ ਹਾਂ ਉਸ ਦੇ ਉੱਤੇ ਕਿੰਨਾ ਫੁੱਲ ਚੜਾਉਂਦੇ ਆ ਉਹ ਮੈਡਮ ਐਸਜੀਪੀਸੀ ਮੈਂਬਰ ਸਾਹਿਬਾਨ ਉਹ ਖੁਦ ਅੱਜ ਅਨਾਉਂਸ ਕਰਨਗੇ।
ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਅੱਜ ਦੇ ਇਸ ਵਿਸਾਖੀ ਦੇ ਮੁਬਾਰਕ ਦਿਹਾੜੇ ਮੌਕੇ ਬਹੁਤ ਹੀ ਵੱਡੀ ਵਧੀਆ ਤਰੀਕੇ ਦੇ ਨਾਲ ਗੱਤਕੇ ਦੇ ਜਿਹੜੇ ਇਹ ਜੌਹਰ ਆਪਾਂ ਸਾਰੇ ਦੇਖ ਰਹੇ ਹਾਂ। ਸਾਰੇ ਮੇਰੇ ਸਾਹਮਣੇ ਬੈਠੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੇਰੇ ਬਜ਼ੁਰਗੋ, ਵੀਰੋ, ਨਿੱਕੇ ਬੱਚੇ, ਮੇਰੀਆਂ ਭੈਣਾਂ ਵੱਡੀ ਗਿਣਤੀ ਦੇ ਵਿੱਚ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਮੇਰੀਆਂ ਭੈਣਾਂ ਵੀ ਅੱਜ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨੇ ਦੇਰ ਤੱਕ ਜੋ ਚੱਲ ਰਿਹਾ ਉੱਥੇ ਬੈਠੀਆਂ ਨੇ। ਤੇ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਮੰਚ ਤੇ ਵਿਰਾਜਮਾਨ ਨੇ, ਮੇਰੇ ਨਾਲ ਖੜੇ ਨੇ, ਖਾਸ ਕਰਕੇ ਸਰਦਾਰ ਰਜਿੰਦਰ ਸਿੰਘ ਜੀ ਸੋਹਲ ਸਾਹਿਬ, ਗੋਸਲ ਸਾਹਿਬ, ਮੇਰਾ ਛੋਟਾ ਵੀਰ ਜੱਗੀ ਢੇਲਪੁਰੀ ਜੀ, ਅਸ਼ਵਨੀ ਸੰਭਾਲਕੀ ਜੀ, ਗੁਰਪ੍ਰੀਤ ਕੌਰ ਜੀ, ਮੈਡਮ ਬੜਾ ਬੜੈਚ ਜੀ। ਸਭ ਤੋਂ ਪਹਿਲਾਂ ਤਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਮੁਬਾਰਕ, ਬਹੁਤ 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 ਵਧਾਈਆਂ। ਤੇ ਮੈਂ ਬਹੁਤ ਜ਼ਿਆਦਾ ਕੁਝ ਨਹੀਂ ਬੋਲਾਂਗੀ, ਸਿਰਫ ਅੱਜ ਦੇ ਇਸ ਦਿਹਾੜੇ ਮੌਕੇ ਇਹ ਜੋ ਗੱਤਕੇ ਦੇ ਜੌਹਰ ਅੱਜ ਗੁਰਦੁਆਰਾ ਅੰਬ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਦਿਖਾਏ ਜਾ ਰਹੇ ਨੇ, ਮੈਂ ਉਹਨਾਂ ਸਾਰੇ ਬੱਚਿਆਂ ਨੂੰ ਵੀ, ਸਾਡੇ ਨੌਜਵਾਨ ਵੀਰਾਂ ਤੇ ਭੈਣਾਂ ਨੂੰ ਵੀ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ, ਉਹਨਾਂ ਨੂੰ ਵੀ ਵਧਾਈ ਦਿੰਦੀ ਹਾਂ। ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਦੇ ਇਸ ਪ੍ਰੋਗਰਾਮ ਦੇ ਬਾਰੇ ਜੋ ਸਹਿਯੋਗ ਸਾਡੀ ਇਸ ਐਸੋਸੀਏਸ਼ਨ ਵੱਲੋਂ ਮੰਗਿਆ ਗਿਆ ਸੀ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੂਰਨ ਸਹਿਯੋਗ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਈਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਵੀਰ ਜੀ ਨੇ ਬੇਨਤੀ ਕੀਤੀ ਹੈ, ਕਿਉਂਕਿ ਬਹੁਤ ਵੱਡਾ ਜਿਹੜਾ ਇਹ ਏਰੀਆ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ ਇੱਥੇ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਸਾਡੀ ਸੰਸਥਾ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਆਪਣੀ ਸੰਸਥਾ ਹੈ, ਇਹ ਗੱਤਕੇ ਦਾ ਜਿਹੜਾ ਇਹ ਸਾਡਾ ਇੱਕ ਸਾਡਾ ਆਪਣਾ ਇੱਕ ਨਿਸ਼ਾਨ ਹੈ, ਇਹ ਖਾਲਸੇ ਦਾ ਨਿਸ਼ਾਨ ਹੈ, ਇਹਨੂੰ ਸੰਭਾਲਣਾ ਸਾਡੀ ਜ਼ਿੰਮੇਵਾਰੀ ਬਣਦੀ। ਸੋ ਜੋ ਵੀਰ ਨੇ ਬੇਨਤੀ ਕੀਤੀ ਹੈ, ਕੋਸ਼ਿਸ਼ ਕਰਾਂਗੇ, ਮੇਰੇ ਵੱਲੋਂ ਪੂਰਨ ਕੋਸ਼ਿਸ਼ ਹੋਵੇਗੀ, ਪ੍ਰਧਾਨ ਸਾਹਿਬ ਦੇ ਧਿਆਨ ਦੇ ਵਿੱਚ ਵੀ ਇਹ ਗੱਲ ਲਿਆਂਦੀ ਜਾਵੇਗੀ ਤੇ ਜਿਹੜੀ ਸਾਡੀ ਜ਼ਿੰਮੇਵਾਰੀ ਇਸ ਗੱਤਕਾ, ਮੈਂ ਸਪੋਰਟਸ ਕਹਾਂਗੀ, ਇਹਦੇ ਪ੍ਰਤੀ ਸਾਡੀ ਬਣਦੀ ਹੈ, ਅਸੀਂ ਉਹ ਜੋ ਵੀ ਤੁਹਾਡੀ ਇੱਛਾ ਹੈ ਉਹਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣਾ ਯੋਗਦਾਨ ਪਾ ਸਕੀਏ ਤੇ ਇਸ ਮੁਹਿੰਮ ਨੂੰ, ਮੈਂ ਮੁਹਿੰਮ ਹੀ ਕਹਾਂਗੀ, ਆਪਾਂ ਅੱਗੇ ਤੱਕ ਲੈ ਕੇ ਜਾ ਸਕੀਏ। ਸੋ ਮੈਂ ਬਹੁਤੇ ਸ਼ਬਦ ਹੋਰ ਨਾ ਕਹਾਂ, ਕਿਉਂਕਿ ਜਦੋਂ ਅਜਿਹਾ ਅਖਾੜਾ ਇੱਕ ਭਖਿਆ ਹੋਵੇ, ਉੱਥੇ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਗੱਲਾਂ ਕਰਨੀਆਂ ਵੀ ਨਹੀਂ ਚਾਹੀਦੀਆਂ, ਕੁਝ ਕਰਕੇ ਦਿਖਾਉਣਾ ਚਾਹੀਦਾ। ਔਰ ਮੈਂ ਇੱਥੇ ਆਪ ਸੰਗਤ ਦੇ ਵਿੱਚ ਖੜ ਕੇ ਇਹ ਮੈਂ ਭਰੋਸਾ ਦਵਾਉਂਦੀ ਹਾਂ ਕਿ ਜੋ ਸ਼ਬਦ ਇੱਥੇ ਮੈਂ ਕਹਿ ਕੇ ਜਾਵਾਂਗੀ, ਕੋਸ਼ਿਸ਼ ਕਰਾਂਗੇ ਕਿ ਹੂਬਹੂ ਉਹਨਾਂ ਤੇ ਪਹਿਰਾ ਦੇ ਸਕੀਏ। ਸੋ ਇੱਕ ਵਾਰ ਫੇਰ ਜਿੱਥੇ ਗੱਤਕਾ ਐਸੋਸੀਏਸ਼ਨ ਨੂੰ ਮੈਂ ਬਹੁਤ ਵਧਾਈ ਦਿੰਦੀ ਹਾਂ, ਉੱਥੇ ਮੈਂ ਪ੍ਰਮਾਤਮਾ ਅੱਗੇ ਵੀ ਆਪਾਂ ਇਹ ਅਰਜ਼ੋਈ ਕਰਦੇ ਹਾਂ ਕਿ ਅਜਿਹੇ ਪ੍ਰੋਗਰਾਮ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਧਰਤੀ ਤੇ ਤੇ ਪੰਜਾਬ ਦੇ ਵਿੱਚ ਕਿਤੇ ਵੀ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਸਾਡੀਆਂ ਸਿੱਖਿਆ ਦੀਆਂ ਸੰਸਥਾਵਾਂ ਨੇ, ਕਾਲਜ ਨੇ, ਸਕੂਲ ਨੇ, ਉੱਥੇ ਇਹ ਪ੍ਰੋਗਰਾਮ ਨੇ ਜਿਹੜੇ ਵੱਧ ਚੜ੍ਹ ਕੇ ਹੋਣ ਤੇ ਸਾਡਾ ਜਿਹੜਾ ਕੌਮ ਦਾ ਸਾਡਾ ਸਾਡਾ ਵਿਰਸਾ ਹੈ, ਖਾਸ ਕਰਕੇ ਸਾਡੀ ਪਨੀਰੀ ਹੈ, ਖਾਸ ਕਰਕੇ ਜਦੋਂ ਅਸੀਂ ਜਦੋਂ ਨਸ਼ਿਆਂ ਦੀ ਗੱਲ ਚੱਲਦੀ ਹੈ, ਜਦੋਂ ਪਤਿਤ ਪੁਣੇ ਦੀ ਗੱਲ ਚੱਲਦੀ ਹੈ, ਅਸੀਂ ਦੋਸ਼ ਆਪਣੀ ਨੌਜਵਾਨ ਪੀੜ੍ਹੀ ਨੂੰ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਦੋਸ਼ੀ ਅਸੀਂ ਵੀ ਹਾਂ, ਕਿਉਂਕਿ ਅਸੀਂ ਅਸੀਂ ਹੀ ਉਹਨਾਂ ਨੂੰ ਸਹੀ ਰਾਹ ਤੇ ਪਾਉਣਾ ਹੁੰਦਾ ਹੈ, ਉਹਨਾਂ ਦੇ ਜੋਸ਼ ਨੂੰ ਸਹੀ ਤਰੀਕੇ ਦੇ ਨਾਲ ਚੈਨਲਾਈਜ਼ ਕਰਨਾ ਹੁੰਦਾ ਹੈ। ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਾਰਿਆਂ ਦੇ ਸੰਗਤ ਦੇ ਸਹਿਯੋਗ ਦੇ ਨਾਲ ਆਪਾਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋ ਸਕੀਏ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਬੀਬੀ ਜੀ, ਇੱਕ ਬੇਨਤੀ ਵੀ ਕਰਨੀ ਚਾਹੁੰਦੇ ਹਾਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਲੰਬੇ ਸਮੇਂ ਤੋਂ ਇਹ ਕਾਰਜ ਕਰ ਰਹੀ ਆ ਔਰ ਸਕੂਲਾਂ ਕਾਲਜਾਂ ਦੇ ਵਿੱਚ ਬਤੌਰ ਇੰਚਾਰਜ ਸ਼੍ਰੋਮਣੀ ਕਮੇਟੀ ਨੇ ਖੇਡ ਵਿਭਾਗ ਦੇ ਵਿੱਚ ਸਰਦਾਰ ਤੇਜਿੰਦਰ ਸਿੰਘ ਜੀ ਪੱਡਾ ਸਾਹਿਬ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ। ਸਿਰਫ ਜਿਹੜੀ ਇਹ ਫੈਡਰੇਸ਼ਨ ਹੈ, ਸੋਹਲ ਸਾਹਿਬ ਹੋਣੀ, ਜਿਹੜੀ ਗੱਤਕਾ ਫੈਡਰੇਸ਼ਨ ਆਫ ਇੰਡੀਆ, ਇਹਨਾਂ ਦੀ ਜੋ ਇੱਕ ਰੂਪਰੇਖਾ ਬਣੀ ਹੈ, ਕਿਉਂਕਿ ਖੇਲੋ ਇੰਡੀਆ ਤੱਕ ਇਹਨਾਂ ਦੀਆਂ ਟੀਮਾਂ ਜਾਂਦੀਆਂ ਨੇ ਔਰ ਜਿਸ ਜਿਸ ਤਰ੍ਹਾਂ ਇਸ ਵਾਰ ਦੱਸਿਆ ਗਿਆ ਕਿ ਨੈਸ਼ਨਲ ਦੇ ਵਿੱਚ ਟੀਮਾਂ ਗਈਆਂ, ਸਾਡੇ ਸਕੂਲਾਂ ਕਾਲਜਾਂ ਦੇ ਬੱਚਿਆਂ ਨੂੰ ਵੀ ਇਹਨਾਂ ਨੇ ਮੌਕਾ ਦਿੱਤਾ, ਬਕਾਇਦਾ ਕੋਟਾ ਦਿੱਤਾ। ਇਸ ਫੈਡਰੇਸ਼ਨ ਨੂੰ ਅਸੀਂ ਐਸਜੀਪੀਸੀ ਦੇ ਨਾਲ ਇਨਵੋਲਵ ਕਰਕੇ ਇਹਨਾਂ ਦੀ ਸਪੋਰਟ ਕਰੀ, ਕਿਉਂਕਿ ਸੰਸਥਾ ਇੱਕ ਸਪੋਰਟਸ ਵਿੰਗ ਤੇ ਇੱਕ ਵਿਰਾਸਤੀ, ਜਿਹੜਾ ਅੱਜ ਅਸੀਂ ਕੰਪੀਟੀਸ਼ਨ ਕਰ ਰਹੇ ਹਾਂ, ਦੋ ਵਿੰਗ ਐਸਜੀਪੀਸੀ ਚਲਾਵੇ, ਉਹਦੇ ਲਈ ਐਸਜੀਪੀਸੀ ਪਹਿਲਾਂ ਤੋਂ ਵੀ ਕੰਮ ਕਰ ਰਹੀ ਆ। ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਦਾ ਬਹੁਤ ਧੰਨਵਾਦ ਆ, ਉਹਨਾਂ ਨੇ ਸਪੋਰਟਸ ਵਿੰਗ ਚਲਾ ਦਿੱਤਾ, ਸਿਰਫ ਉਹਨੂੰ ਆਪਾਂ ਅਮਲੀ ਰੂਪ 'ਚ ਲੈ ਕੇ ਆਉਣਾ। ਔਰ ਇਸ ਫੈਡਰੇਸ਼ਨ ਦਾ ਬਹੁਤ ਧੰਨਵਾਦ ਆ, ਬਹੁਤ ਵਧੀਆ ਕੰਮ ਕਰ ਰਹੀ ਹੈ, ਅਸੀਂ ਇਹਨਾਂ ਦੇ ਨਾਲ ਕੰਮ ਕਰਦੇ ਆ। ਸੋ ਇਸ ਫੈਡਰੇਸ਼ਨ ਨੂੰ ਆਪਾਂ ਥਾਪੜਾ ਦਈਏ, ਕਿਉਂਕਿ ਕੌਮ ਦੀ ਸੰਸਥਾ, ਸਿੱਖਾਂ ਦੀ ਸੰਸਥਾ, ਜਦੋਂ ਐਸਜੀਪੀਸੀ ਦਾ ਨਾਲ ਇਹਨਾਂ ਦੇ ਲੋਗੋ ਹੋਊਗਾ। ਅੱਜ ਵੀ ਇਹਨਾਂ ਵੀਰਾਂ ਦਾ ਧੰਨਵਾਦ ਹੈ, ਐਸਜੀਪੀਸੀ ਦੇ ਵਿੱਚ ਇਹਨਾਂ ਨੇ ਲੋਗੋ ਲਾਇਆ ਹੋਇਆ, ਸੋ ਲੋਗੋ ਇਹਨਾਂ ਨੂੰ ਦਈਏ ਤਾਂ ਕਿ ਹੋਰ ਹੌਸਲੇ ਨਾਲ ਕੰਮ ਕਰ ਸਕਣ। ਬਹੁਤ ਧੰਨਵਾਦ ਹੈ ਜੀ। ਹਾਂਜੀ, ਅਗਲੀ ਕਾਰਵਾਈ ਜੀ ਕੁਰਾਲੀ ਸਾਹਿਬ।
ਸੋ ਇਸ ਦੇ ਨਾਲ ਹੀ ਦੋ ਸਨਮਾਨ ਚਿੰਨ੍ਹ ਹੋਰ ਦਿੱਤੇ ਜਾਣਗੇ ਸਰਦਾਰ ਲਖਵੀਰ ਸਿੰਘ ਜੀ।
ਸਰ, ਅੱਜ ਦਾ ਪ੍ਰੋਗਰਾਮ ਜਾਂ ਫਿਰ ਜਿਹੜਾ ਉਪਰਾਲਾ ਇਹ ਕੀਤਾ ਜਾ ਰਿਹਾ, ਉਸ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੋਹਾਲੀ ਗੱਤਕਾ ਐਸੋਸੀਏਸ਼ਨ ਵੱਲੋਂ ਪੰਜਾਬ ਗੱਤਕਾ ਐਸੋਸੀਏਸ਼ਨ ਦੇ ਬੈਨਰ ਹੇਠ ਤੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਬੈਨਰ ਹੇਠ ਅੱਜ ਇਹ ਜਿਹੜਾ ਵਿਰਸਾ ਸੰਭਾਲ ਸਾਜਨਾ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਗਿਆ ਤੇ ਇਸ ਵਿੱਚ ਬਹੁਤ ਹੀ ਲੋਕਾਂ ਵੱਲੋਂ ਸ਼ਲਾਘਾ ਵੀ ਹੋਈ ਹੈ ਤੇ ਉਤਸ਼ਾਹ ਪਾਇਆ ਗਿਆ। ਕਾਫੀ ਲੋਕ ਜਿਹੜੇ ਇਸ ਪ੍ਰੋਗਰਾਮ ਦੇ ਥਰੂ ਮੈਂ ਉਮੀਦ ਕਰਦਾ ਕਿ ਬਾਣੀ ਤੇ ਬਾਣੇ ਨਾਲ ਜੁੜਨਗੇ, ਨਵੇਂ ਜਿਹੜੇ ਬੱਚੇ ਆ ਉਹਨਾਂ ਨੂੰ ਸੇਧ ਮਿਲੂਗੀ, ਕਿਉਂਕਿ ਇਸ ਦਿਨ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦੀ ਸਾਜਨਾ ਕੀਤੀ ਸੀ ਤੇ ਅਸੀਂ ਉਸ ਦਿਨ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਉਹਨਾਂ ਸਿੰਘਾਂ ਸੂਰਮਿਆਂ ਦੀਆਂ ਕੁਰਬਾਨੀਆਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਹੈ। ਇਹਦੇ ਨਾਲ ਅਸੀਂ ਇੱਕ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਹੈਗਾ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਬਾਣੀ ਤੇ ਬਾਣੇ ਨਾਲ ਜੁੜਨ। ਤੇ ਮੈਂ ਸਪੈਸ਼ਲ ਗੋਸਲ ਸਾਹਿਬ ਦਾ, ਜਿਹੜੇ ਮੋਹਾਲੀ ਗੱਤਕਾ ਐਸੋਸੀਏਸ਼ਨ ਦੇ ਪ੍ਰਧਾਨ ਨੇ, ਸਾਡੇ ਦਵਿੰਦਰ ਸਿੰਘ ਜੀ ਜੁਗਨੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਗੱਤਕਾ ਐਸੋਸੀਏਸ਼ਨ ਦੇ, ਤੇ ਬਾਕੀ ਵੀ ਜਿੰਨੇ ਅਹੁਦੇ ਸਾਹਿਬਾਨ ਅਹੁਦੇਦਾਰ ਹੈ, ਉਹਨਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਹੀ ਸਫਲਤਾਪੂਰਵਕ ਤੇ ਵਰਲਡ ਕਲਾਸ ਜਿਹੜਾ ਹੈਗਾ ਉਹ ਜਿਹੜਾ ਹੈਗਾ ਅੰਜਾਮ ਦਿੱਤਾ ਤੇ ਲੋਕਾਂ ਨੇ ਇਹਦੀ ਤੁਹਾਡੇ ਸਾਹਮਣੇ ਮੀਡੀਆ ਦੇ ਵੀ ਬਹੁਤ ਸਰਾਹਨਾ ਕੀਤੀ ਗਈ। ਤੇ ਮੈਂ ਸਾਰੇ ਪਾਰਟੀਸਪੈਂਟ, ਉਹਨਾਂ ਦੇ ਜਿਹੜੇ ਪਰਿਵਾਰ ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ। Thank you so much.
ਠੀਕ ਹੈ, ਜਿਹੜੇ ਸਿੱਖਿਅਕ ਅਦਾਰੇ ਨੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਸਿੱਖਿਅਕ ਅਦਾਰਿਆਂ ਦੇ ਵਿੱਚ ਕਿੰਨੀ ਕੁ ਲੋੜ ਹੈ ਕਿ ਇਹਨਾਂ ਚੀਜ਼ਾਂ ਨੂੰ ਹੁੰਗਾਰਾ ਦਿੱਤਾ ਜਾਵੇ?
ਸਿੱਖਿਅਕ ਅਦਾਰਿਆਂ ਤੋਂ ਬਿਨਾਂ ਵੀ ਸਾਰੇ ਹੀ ਜਿਹੜੇ ਅਦਾਰੇ ਹੈਗੇ ਆ, ਜਿਹੜੇ ਹੋਰ ਵੀ ਧਰਮ ਨਾਲ ਜੁੜੇ ਹੋਏ ਆ ਜਾਂ ਗੁਰਦੁਆਰਾ ਸਾਹਿਬਾਨ ਹੈਗੇ, ਤਾਂ ਉਹਨਾਂ 'ਚ ਵੀ ਸਾਰਿਆਂ 'ਚ ਇਸ ਚੀਜ਼ 'ਤੇ ਜ਼ੋਰ ਦੇਣ ਦੀ ਲੋੜ ਹੈ, ਕਿਉਂਕਿ ਗੱਤਕਾ ਸਾਨੂੰ ਵਿਰਾਸਤ 'ਚ ਮਿਲੀ ਹੋਈ ਆ, ਗੁਰੂ ਸਾਹਿਬ ਦੀ ਵਰਸਾਈ ਹੋਈ ਗੇਮ ਹੈ ਤੇ ਇਹਨੂੰ ਅਸੀਂ ਜਿਹੜਾ ਹੈਗਾ ਇਸ ਉਪਰਾਲੇ ਨਾਲ ਇਹਨੂੰ ਸਪੋਰਟਸ ਦੇ ਤੌਰ 'ਤੇ ਰਜਿਸਟਰ ਕਰਾਇਆ ਗਿਆ ਹੈ। ਇਹ ਪੰਜਾਬ ਜਿਹੜੀ ਸਰਕਾਰ ਵੱਲੋਂ ਵੀ ਮਾਨਤਾ ਪ੍ਰਾਪਤ ਹੈ ਤੇ ਖੇਲੋ ਇੰਡੀਆ 'ਚ ਵੀ ਇਹ ਖੇਡੀ ਗਈ ਹੈ ਤੇ ਇਸ ਤੋਂ ਇਲਾਵਾ ਜਿਹੜੀਆਂ ਗੋਆ ਵਿੱਚ ਨੈਸ਼ਨਲ ਹੋਈਆਂ ਸੀ, ਉਹਨਾਂ ਵਿੱਚ ਵੀ ਜਿਹੜੀ ਹੈਗੀ ਆ ਇਹ ਗੇਮ ਸ਼ਾਮਲ ਕੀਤੀ ਗਈ ਆ। ਸੋ ਹੁਣ ਬੱਚਿਆਂ 'ਚ ਵੀ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਤੇ ਸਾਰਿਆਂ ਦਾ ਫਰਜ਼ ਬਣਦਾ ਵਿੱਦਿਅਕ ਅਦਾਰਿਆਂ ਦਾ ਕਿ ਉਹ ਇਸ ਗੇਮ ਦੀ ਪ੍ਰਫੁੱਲਤਾ ਲਈ ਕੰਮ ਕਰਨ।
ਵੋਟ ਵੋਟ ਵੋਟਾਂ।